ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਨਾਭੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਵੀ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਰਵੀ ਦੇ ਘਰ ਵਿੱਚ ਉਹਦੇ ਮਾਤਾ-ਪਿਤਾ, ਉਸ ਦਾ ਇੱਕ ਭਰਾ ਤੇ ਦੋ ਭੈਣਾਂ ਸੀ। ਰਵੀ ਸਭ ਤੋਂ ਛੋਟਾ ਸੀ। ਉਹ ਆਪਣੀ ਪੜ੍ਹਾਈ ਲਿਖਾਈ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦਾ, ਇੱਧਰ-ਉੱਧਰ ਹੀ ਘੁੰਮਦਾ ਰਹਿੰਦਾ। ਉਹਦੇ ਨੇੜੇ ਹੀ ਸ਼ਹਿਰ ਵਿੱਚ ਇੱਕ ਕੁੜੀ, ਜਿਹਦਾ ਨਾਮ ਨੀਤੂ ਸੀ, ਉਹ ਰਹਿੰਦੀ ਹੈ। ਰਵੀ ਉਸ ਨੂੰ ਪਸੰਦ ਕਰਨ ਲੱਗਦਾ ਹੈ। ਨੀਤੂ ਵੀ ਉਸ ਨੂੰ ਬਹੁਤ ਪਸੰਦ ਕਰਦੀ ਸੀ, ਪਰ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦੇ ਇਸ ਰਿਸ਼ਤੇ ਦੇ ਬਿਲਕੁਲ ਖਿਲਾਫ ਸਨ। ਰਵੀ ਤੇ ਨੀਤੂ ਇੱਕ ਦੂਜੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਕਰ ਲੈਂਦੇ ਹਨ। ਉਹ ਆਪਣਾ ਘਰ ਛੱਡ ਕੇ ਭੱਜ ਜਾਂਦੇ ਹੈ ਤੇ ਕਿਸੇ ਅਣਜਾਣ ਸ਼ਹਿਰ ਵਿੱਚ ਰਹਿਣ ਲੱਗ ਜਾਂਦੇ ਹੈ। ਉਹਨਾਂ ਨੇ ਆਪਣੇ ਘਰੇ ਕਿਸੇ ਨੂੰ ਨਹੀਂ ਦੱਸਿਆ ਸੀ ਕਿ ਉਹ ਕਿੱਥੇ ਜਾ ਰਹੇ ਨੇ ਤੇ ਕਿੱਥੇ ਰਹਿਣਗੇ। ਉਹ ਉੱਥੇ ਆ ਕੇ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲੱਗ ਜਾਂਦੇ ਹਨ। ਰਵੀ ਇੱਧਰ-ਉੱਧਰ ਛੋਟਾ-ਮੋਟਾ ਕੰਮ ਕਰਨ ਲੱਗਦਾ। ਉਹ ਦੋਨੇ ਇੱਕ ਦੂਜੇ ਨਾਲ ਰਹਿ ਕੇ ਬਹੁਤ ਖੁਸ਼ ਸਨ। ਕੋਈ ਵੀ ਸਮੱਸਿਆ ਨਹੀਂ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਜਾਂਦਾ। ਸਮੇਂ ਦੇ ਨਾਲ ਰਵੀ ਕਰਿਆਨੇ ਦੀ ਦੁਕਾਨ ਖੋਲ੍ਹ ਲੈਂਦਾ। ਉਹ ਦੁਕਾਨ 'ਤੇ ਅਣਥੱਕ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਉਹਨਾਂ ਦੇ ਵਿਆਹ ਨੂੰ ਵੀ 3 ਸਾਲ ਹੋ ਗਏ ਸਨ। ਉਹਨਾਂ ਦੇ ਘਰ ਇੱਕ ਪੁੱਤਰ ਜਨਮ ਲੈਂਦਾ ਹੈ, ਜਿਸ ਦਾ ਨਾਮ ਉਹ ਪਿਆਰ ਨਾਲ ਰਾਜੂ ਰੱਖਦੇ ਹਨ। ਉਹ ਆਪਣੇ ਪੁੱਤਰ ਨੂੰ ਬਹੁਤ ਪਿਆਰ ਕਰਦੇ ਸੀ, ਪਰ ਰਵੀ ਦੀਆਂ ਇਹ ਖੁਸ਼ੀਆਂ ਥੋੜ੍ਹੇ ਸਮੇਂ ਦੀਆਂ ਹੀ ਸਨ। ਜਿਵੇਂ ਹੀ ਰਾਜੂ 2 ਸਾਲਾਂ ਦਾ ਹੁੰਦਾ ਹੈ ਤਾਂ ਨੀਤੂ ਇੱਕ ਬਿਮਾਰੀ ਦੇ ਚੱਲਦੇ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਹੈ। ਰਵੀ ਉੱਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਪੈਂਦਾ। ਰਾਜੂ ਸਿਰਫ 2 ਸਾਲ ਦਾ ਸੀ। ਉਹ ਆਪਣੀ ਮੰਮੀ ਨੂੰ ਨਹੀਂ ਸੀ ਭੁੱਲ ਰਿਹਾ। ਜਿਵੇਂ ਹੀ ਰਵੀ ਉਹਦੇ ਕੋਲ ਆਉਂਦਾ, ਰਾਜੂ ਇੱਕੋ ਹੀ ਗੱਲ ਕਹਿੰਦਾ, "ਪਾਪਾ, ਮੰਮੀ ਨੂੰ ਲੈ ਆਓ, ਮੈਂ ਮੰਮੀ ਨੂੰ ਦੇਖਣਾ, ਮੈਂ ਉਹਨਾਂ ਦੇ ਨਾਲ ਰਹਿਣਾ।" ਰਵੀ ਇਹ ਗੱਲ ਸੁਣ ਕੇ ਅੰਦਰੋਂ ਅੰਦਰੀ ਰੋਂਦਾ। ਪਰ ਆਪਣੇ ਪੁੱਤ ਨੂੰ ਕਹਿ ਦਿੰਦਾ ਕਿ ਤੇਰੀ ਮੰਮੀ ਕਿਤੇ ਗਈ ਹੋਈ ਐ, ਉਹ ਤੇਰੇ ਜਨਮ ਦਿਨ 'ਤੇ ਜ਼ਰੂਰ ਆਊਗੀ। ਇਹ ਗੱਲ ਸੁਣ ਕੇ ਰਾਜੂ ਚੁੱਪ ਹੋ ਜਾਂਦਾ, ਪਰ ਉਹਨੂੰ ਉਹਦੀ ਮਾਂ ਦੀ ਯਾਦ ਬਹੁਤ ਆਉਂਦੀ ਸੀ। ਪਤਨੀ ਦੀ ਮੌਤ ਦੇ ਗਮ ਵਿੱਚ ਰਵੀ ਵੀ ਆਪਣੇ ਕੰਮਕਾਰ ਵੱਲ ਧਿਆਨ ਨਹੀਂ ਦਿੰਦਾ ਸੀ। ਇਸ ਲਈ ਉਸਨੂੰ ਤੰਗੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਦਿਨੇ ਵਾਰੀ-ਵਾਰੀ ਘਰੇ ਜਾ ਕੇ ਆਪਣੇ ਪੁੱਤਰ ਦਾ ਖਿਆਲ ਵੀ ਰੱਖਦਾ ਤੇ ਨਾਲ ਹੀ ਦੁਕਾਨ 'ਤੇ ਜਾ ਕੇ ਕੰਮ ਕਰਦਾ। ਇਸ ਤਰ੍ਹਾਂ 2 ਮਹੀਨੇ ਬੀਤ ਜਾਂਦੇ ਨੇ। 2 ਮਹੀਨਿਆਂ ਬਾਅਦ ਰਾਜੂ ਦਾ ਜਨਮ ਦਿਨ ਹੁੰਦਾ। ਜਦੋਂ ਰਵੀ ਰਾਜੂ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਤਾਂ ਰਾਜੂ ਆਪਣੇ ਪਾਪਾ ਨੂੰ ਕਹਿੰਦਾ ਹੈ ਕਿ ਪਾਪਾ, ਅੱਜ ਤਾਂ ਤੁਸੀਂ ਮੰਮੀ ਨੂੰ ਲੈ ਕੇ ਆਉਂਗੇ ਨਾ?
ਅੱਜ ਤਾਂ ਮੇਰਾ ਜਨਮਦਿਨ ਹੈ। ਇਹ ਸੁਣ ਕੇ ਰਵੀ ਬਹੁਤ ਦੁਖੀ ਹੁੰਦਾ ਹੈ, ਕਿਉਂਕਿ ਉਸ ਟਾਈਮ ਤਾਂ ਉਹਨੇ ਰਾਜੂ ਨੂੰ ਚੁੱਪ ਕਰਵਾਉਣ ਲਈ ਵੈਸੇ ਹੀ ਕਹਿ ਦਿੱਤਾ ਸੀ, ਪਰ ਰਾਜੂ ਨੂੰ ਹਜੇ ਵੀ ਉਹ ਗੱਲ ਯਾਦ ਸੀ। ਜਿਵੇਂ ਹੀ ਉਹਨੂੰ ਜਨਮਦਿਨ ਦਾ ਪਤਾ ਲੱਗਦਾ ਤਾਂ ਉਹ ਆਪਣੀ ਮਾਂ ਨੂੰ ਮਿਲਣ ਦੀ ਜਿੱਦ ਫੜਨ ਲੱਗਦਾ ਹੈ। ਰਵੀ ਉਹਨੂੰ ਕਹਿੰਦਾ ਹੈ ਕਿ ਹਾਂ ਪੁੱਤ, ਅੱਜ ਤੇਰੀ ਮੰਮੀ ਜ਼ਰੂਰ ਆਊਗੀ। ਇਹ ਗੱਲ ਸੁਣ ਕੇ ਰਾਜੂ ਖੁਸ਼ੀ ਨਾਲ ਨੱਚਣ ਲੱਗਦਾ ਹੈ। ਰਾਜੂ ਨੂੰ ਇਸ ਤਰ੍ਹਾਂ ਖੁਸ਼ ਦੇਖ ਕੇ ਰਵੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਇੱਕ ਵਾਰ ਤਾਂ ਉੱਥੋਂ ਆਪਣੇ ਕੰਮ 'ਤੇ ਚਲਾ ਜਾਂਦਾ। ਜਦੋਂ ਸ਼ਾਮ ਨੂੰ ਕੇਕ ਲੈ ਕੇ ਵਾਪਸ ਆਉਂਦਾ ਤਾਂ ਉਹ ਰਾਜੂ ਨੂੰ ਕੇਕ ਕੱਟਣ ਲਈ ਕਹਿੰਦਾ, ਪਰ ਰਾਜੂ ਸਾਫ਼ ਮਨ੍ਹਾ ਕਰ ਦਿੰਦਾ। ਉਹ ਕਹਿੰਦਾ ਹੈ ਕਿ ਜਦੋਂ ਤੱਕ ਮੰਮੀ ਨਹੀਂ ਆਉਂਦੀ, ਮੈਂ ਕੇਕ ਨਹੀਂ ਕੱਟਾਂਗਾ। ਰਵੀ ਰੋਂਦਾ ਹੋਇਆ ਰਾਜੂ ਨੂੰ ਕਹਿੰਦਾ ਹੈ ਕਿ ਪੁੱਤ, ਹੁਣ ਤੇਰੀ ਮੰਮੀ ਤਾਂ ਰੱਬ ਦੇ ਕੋਲ ਚਲੀ ਗਈ, ਉਹਨੂੰ ਮੈਂ ਕਿੱਥੋਂ ਲੈ ਕੇ ਆਵਾਂ? ਪਰ ਰਾਜੂ ਬੱਚਿਆਂ ਵਾਂਗੂ ਜਿੱਦ ਕਰਦਾ ਹੋਇਆ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਮੰਮੀ ਕਿੱਥੇ ਹੈ, ਪਰ ਮੈਨੂੰ ਤੁਸੀਂ ਵਾਅਦਾ ਕੀਤਾ ਸੀ ਕਿ ਮੇਰੇ ਜਨਮਦਿਨ 'ਤੇ ਤੁਸੀਂ ਮੰਮੀ ਨੂੰ ਲੈ ਕੇ ਆਉਂਗੇ। ਹੁਣ ਤੁਹਾਨੂੰ ਮੰਮੀ ਨੂੰ ਲੈ ਕੇ ਆਉਣਾ ਪਵੇਗਾ। ਤੁਸੀਂ ਕਿਤੋਂ ਵੀ ਲੈ ਕੇ ਆਓ, ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ। ਇਹ ਕਹਿ ਕੇ ਰਾਜੂ ਰੁੱਸ ਕੇ ਉਹਨਾਂ ਦੇ ਕੋਲੋਂ ਚਲਾ ਜਾਂਦਾ। ਆਪਣੇ ਛੋਟੇ ਜਿਹੇ ਪੁੱਤ ਨੂੰ ਉਹ ਕਿਵੇਂ ਸਮਝਾਵੇ? ਉਹ ਘਰੋਂ ਬਾਹਰ ਆ ਜਾਂਦਾ। ਉਹ ਸੋਚਦਾ ਕਿ ਉਹਦੀ ਮਾਂ ਤਾਂ ਹੁਣ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ, ਮੈਂ ਉਹਦੀ ਮਾਂ ਕਿੱਥੋਂ ਲੈ ਕੇ ਆਵਾਂ? ਉਹ ਸੋਚਣ ਲੱਗਦਾ ਕਿ ਮੈਂ ਕਿਸੇ ਔਰਤ ਨੂੰ ਇੱਕ ਦਿਨ ਲਈ ਪੈਸੇ ਦੇ ਕੇ ਘਰ ਲੈ ਆਉਂਦਾ ਹਾਂ, ਹੋ ਸਕਦਾ ਰਾਜੂ ਉਹਨੂੰ ਵੇਖ ਕੇ ਖੁਸ਼ ਹੋ ਜੇ। ਜੇ ਇਹ ਗੱਲ ਉਹਨੂੰ ਠੀਕ ਲੱਗਦੀ ਹੈ। ਫਿਰ ਉਹ ਆਪਣੀ ਜੇਬ ਵਿੱਚ ਹੱਥ ਮਾਰ ਕੇ ਦੇਖਦਾ ਉਹਦੇ ਕੋਲ ਕਿੰਨੇ ਕੁ ਪੈਸੇ ਆ। ਉਹਦੀ ਜੇਬ ਵਿੱਚ ਤਾਂ ਸਿਰਫ 1100 ਰੁਪਏ ਸੀ। ਫਿਰ ਉਹ ਰੈੱਡ ਲਾਈਟ ਏਰੀਏ 'ਚ ਜਾਂਦਾ ਤਾਂ ਜੋ ਕਿਸੇ ਔਰਤ ਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਆ ਸਕੇ, ਪਰ ਕੋਈ ਵੀ ਔਰਤ ਉਸ ਨਾਲ ਚੱਲਣ ਲਈ ਤਿਆਰ ਨਹੀਂ ਹੁੰਦੀ। ਉਹ ਜ਼ਿਆਦਾ ਪੈਸੇ ਮੰਗ ਰਹੀਆਂ ਸਨ। ਇੱਕ ਔਰਤ 1300 ਰੁਪਏ ਵਿੱਚ ਚੱਲਣ ਲਈ ਤਿਆਰ ਹੋ ਗਈ, ਪਰ ਉਸ ਟਾਈਮ ਤਾਂ ਉਹਦੇ ਕੋਲ ਸਿਰਫ 1100 ਰੁਪਏ ਹੀ ਸਨ। ਉਹ ਕਹਿੰਦਾ ਕਿ ਤੁਸੀਂ ਇੱਕ ਵਾਰ 1100 ਰੱਖ ਲਓ, ਕੱਲ੍ਹ ਮੈਂ ਤੁਹਾਨੂੰ 200 ਰੁਪਏ ਹੋਰ ਦੇ ਦੇਵਾਂਗਾ। ਪਰ ਉਹ ਔਰਤ ਸਾਫ਼ ਮਨ੍ਹਾ ਕਰ ਦਿੰਦੀ ਹੈ, ਕਹਿੰਦੀ ਹੈ ਕਿ ਜੇ ਤੇਰੇ ਕੋਲ ਰੁਪਏ ਹਨ ਤਾਂ ਗੱਲ ਕਰ, ਨਹੀਂ ਇੱਥੋਂ ਚੱਲਦਾ ਬਣ। ਇਸ ਤੋਂ ਬਾਅਦ ਰਵੀ ਉੱਥੇ ਨੇੜੇ ਇੱਕ ਗੋਲ ਗੱਪਿਆਂ ਵਾਲੀ ਰੇਹੜੀ ਕੋਲ ਜਾਂਦਾ ਤੇ ਜਾ ਕੇ ਬੈਠ ਜਾਂਦਾ। ਉਹ ਬਹੁਤ ਜ਼ਿਆਦਾ ਉਦਾਸ ਸੀ। ਉਸ ਰੇਹੜੀ 'ਤੇ ਇੱਕ ਹੋਰ ਵਿਅਕਤੀ ਖੜ੍ਹਾ ਗੋਲ ਗੱਪੇ ਖਾ ਰਿਹਾ ਸੀ, ਜਿਹੜਾ ਕਿ ਦਲਾਲੀ ਕਰਦਾ ਸੀ। ਉਹ ਰਵੀ ਨੂੰ ਉਦਾਸ ਵੇਖ ਕੇ ਪੁੱਛਣ ਲੱਗਦਾ ਬਈ ਤੁਸੀਂ ਉਦਾਸ ਕਿਉਂ ਹੋ? ਪਹਿਲਾਂ ਤਾਂ ਰਵੀ ਉਹਦੇ ਵੱਲ ਦੇਖ ਕੇ ਕਹਿ ਦਿੰਦਾ ਕਿ ਨਹੀਂ, ਕੋਈ ਗੱਲ ਨਹੀਂ, ਪਰ ਜਦੋਂ ਉਹ ਦੁਬਾਰਾ ਪੁੱਛਦਾ ਤਾਂ ਰਵੀ ਉਸ ਨੂੰ ਆਪਣੀ ਸਮੱਸਿਆ ਦੱਸ ਦਿੰਦਾ। ਉਹ ਕਹਿੰਦਾ ਕਿ ਮੈਨੂੰ ਇੱਕ ਦਿਨ ਰਾਤ ਲਈ ਇੱਕ ਔਰਤ ਚਾਹੀਦੀ ਹੈ, ਪਰ ਮੇਰੇ ਕੋਲ ਸਿਰਫ 1100 ਰੁਪਏ ਨੇ ਤੇ ਇੰਨੇ ਪੈਸਿਆਂ ਵਿੱਚ ਕੋਈ ਵੀ ਮੇਰੇ ਨਾਲ ਚੱਲਣ ਲਈ ਤਿਆਰ ਨਹੀਂ। ਤਾਂ ਉਹ ਕਹਿੰਦਾ ਕਿ ਇਹ ਕੋਈ ਵੱਡੀ ਗੱਲ ਨਹੀਂ, ਮੈਂ ਤੇਰੀ ਸਮੱਸਿਆ ਦਾ ਹੁਣੇ ਹੀ ਹੱਲ ਕਰ ਦਿੰਦਾ ਹਾਂ। ਮੇਰੇ ਕੋਲ ਕਈ ਕੁੜੀਆਂ ਦੇ ਨੰਬਰ ਨੇ, ਉਹਨਾਂ ਵਿੱਚੋਂ ਮੈਂ ਇੱਕ ਦਾ ਨੰਬਰ ਤੈਨੂੰ ਦੇ ਦਿੰਦਾ ਹਾਂ। ਉਹ ਤੇਰੇ ਨਾਲ ਇੱਕ ਦਿਨ ਰਾਤ ਲਈ ਤੇਰੇ ਘਰ ਵਿੱਚ ਰਹਿ ਸਕਦੀ ਹੈ। ਉਹ ਆਦਮੀ ਰਵੀ ਨੂੰ ਜੋਤੀ ਨਾਮ ਦੀ ਇੱਕ ਕੁੜੀ ਦਾ ਨੰਬਰ ਦਿੰਦਾ। ਜਦੋਂ ਰਵੀ ਫੋਨ 'ਤੇ ਗੱਲ ਕਰਦਾ ਤਾਂ ਜੋਤੀ ਨੂੰ ਉਹ ਦੱਸਦਾ ਕਿ ਮੇਰੇ ਕੋਲ ਸਿਰਫ 1100 ਰੁਪਏ ਨੇ। ਜੋਤੀ ਉਸ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਉਸ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਖੜ੍ਹੀ ਹਾਂ, ਤੁਸੀਂ ਮੈਨੂੰ ਆ ਕੇ ਲੈ ਜਾਓ। ਰਵੀ ਆਪਣਾ ਪੁਰਾਣਾ ਕਬਾੜ ਜਿਹਾ ਸਕੂਟਰ ਲੈ ਕੇ ਉਸ ਜਗ੍ਹਾ 'ਤੇ ਪਹੁੰਚ ਜਾਂਦਾ ਜਿੱਥੇ ਜੋਤੀ ਖੜ੍ਹੀ ਸੀ। ਜੋਤੀ ਇੱਕ ਰੋਡ ਦੇ ਕੰਢੇ 'ਤੇ ਖੜ੍ਹੀ ਹੋਈ ਸੀ ਤੇ ਉਹਨੇ ਵਧੀਆ ਕੱਪੜੇ ਪਾਏ ਹੋਏ ਸਨ ਤੇ ਬਹੁਤ ਸਾਰਾ ਮੇਕਅਪ ਕੀਤਾ ਹੋਇਆ ਸੀ। ਰਵੀ ਉਹਦੇ ਕੋਲ ਜਾ ਕੇ ਕਹਿੰਦਾ ਕਿ ਮੈਂ ਹੀ ਤੈਨੂੰ ਫੋਨ ਕੀਤਾ ਸੀ, ਤੁਸੀਂ ਮੇਰੇ ਨਾਲ ਚੱਲੋਗੇ? ਪਹਿਲਾਂ ਤਾਂ ਉਹਦਾ ਪੁਰਾਣਾ ਸਕੂਟਰ ਦੇਖ ਕੇ ਜੋਤੀ ਅਜੀਬ ਜਿਹੀਆਂ ਨਜ਼ਰਾਂ ਨਾਲ ਉਹਦੇ ਵੱਲ ਦੇਖਦੀ ਹੈ, ਪਰ ਫਿਰ ਉਹਦੇ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਉਹ ਰਾਹ ਵਿੱਚ ਜੋਤੀ ਨਾਲ ਕੋਈ ਗੱਲ ਨਹੀਂ ਕਰਦਾ, ਸਿੱਧਾ ਉਹਨੂੰ ਆਪਣੇ ਘਰ ਲੈ ਆਉਂਦਾ। ਰਵੀ ਕਿਰਾਏ ਦੇ ਘਰ ਵਿੱਚ ਰਹਿੰਦਾ ਸੀ। ਘਰ ਵਿੱਚ ਰਾਜੂ ਕਾਫੀ ਸਮੇਂ ਤੋਂ ਆਪਣੇ ਪਾਪਾ ਦਾ ਇੰਤਜ਼ਾਰ ਕਰ ਰਿਹਾ ਸੀ। ਰਾਜੂ ਜਦੋਂ ਇਹ ਦੇਖਦਾ ਕਿ ਉਹਦੇ ਪਾਪਾ ਨਾਲ ਇੱਕ ਔਰਤ ਆ ਰਹੀ ਹੈ ਤਾਂ ਪਹਿਲਾਂ ਤਾਂ ਉਹ ਥੋੜ੍ਹਾ ਜਿਹਾ ਝਿਜਕਦਾ ਹੈ, ਪਰ ਫਿਰ ਭੱਜ ਕੇ ਆ ਕੇ ਉਸ ਔਰਤ ਦੇ ਗਲ ਲੱਗ ਕੇ ਕਹਿੰਦਾ ਹੈ, ਮੰਮੀ ਤੁਸੀਂ ਆ ਗਏ? ਇਹ ਦੇਖ ਕੇ ਜੋਤੀ ਇੱਕਦਮ ਹੈਰਾਨ ਰਹਿ ਜਾਂਦੀ ਹੈ। ਉਹ ਰਵੀ ਵੱਲ ਦੇਖਣ ਲੱਗਦੀ ਹੈ। ਰਵੀ ਵੀ ਸੋਚਣ ਲੱਗਦਾ ਕਿ ਮੈਂ ਇਸ ਨੂੰ ਇਸ ਬਾਰੇ ਕੁਝ ਦੱਸਿਆ ਹੀ ਨਹੀਂ। ਉਹ ਰਾਜੂ ਨੂੰ ਕਹਿੰਦਾ, ਪੁੱਤ ਇੱਕ ਮਿੰਟ ਰੁਕ, ਮੈਂ ਤੇਰੀ ਮੰਮੀ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਉਸ ਤੋਂ ਬਾਅਦ ਰਵੀ ਜੋਤੀ ਨੂੰ ਥੋੜ੍ਹਾ ਪਾਸੇ ਕਰਕੇ ਸਾਰੀ ਗੱਲ ਦੱਸ ਦਿੰਦਾ ਕਿ ਇਹ ਮੇਰਾ ਪੁੱਤਰ ਹੈ ਜਿਹੜਾ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ ਸੀ, ਪਰ ਮੇਰੀ ਪਤਨੀ ਦੀ 2 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ। ਮੈਂ ਤੁਹਾਨੂੰ ਇਸ ਨੂੰ ਮਿਲਾਉਣ ਲਈ ਹੀ ਬੁਲਾਇਆ। ਜੋਤੀ ਕਹਿੰਦੀ ਹੈ, ਮੈਨੂੰ ਇਸ ਲਈ ਬੁਲਾਇਆ, ਇਹ ਮੇਰੇ ਤੋਂ ਕੀ ਚਾਹੁੰਦੀ ਹੈ? ਰਵੀ ਜੋਤੀ ਨੂੰ ਦੱਸਦਾ ਹੈ ਕਿ ਬਸ ਅੱਜ ਦਿਨ ਰਾਤ ਲਈ ਤੂੰ ਇਹਦੀ ਮਾਂ ਬਣ ਜਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਜੋਤੀ ਰਾਜੂ ਨੂੰ ਆਪਣੇ ਗਲ ਨਾਲ ਤਾਂ ਲਾ ਲੈਂਦੀ ਹੈ, ਪਰ ਉਹਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਹੁਣ ਰਵੀ ਕੇਕ ਲੈ ਆਇਆ। ਉਹ ਕੇਕ ਕੱਟਣ ਦੀਆਂ ਤਿਆਰੀਆਂ ਕਰਨ ਲੱਗਦਾ। ਜਦੋਂ ਸਭ ਕੁਝ ਹੋ ਜਾਂਦਾ, ਉਸ ਤੋਂ ਬਾਅਦ ਤਿੰਨੇ ਜਾਣੇ ਮਿਲ ਕੇ ਕੇਕ ਕੱਟਦੇ ਨੇ। ਜੋਤੀ ਰਾਜੂ ਨੂੰ ਆਪਣੀ ਗੋਦੀ ਵਿੱਚ ਚੁੱਕਦੀ ਹੈ ਤੇ ਰਾਜੂ ਵੀ ਸਭ ਤੋਂ ਪਹਿਲਾਂ ਕੇਕ ਕੱਟ ਕੇ ਜੋਤੀ ਦੇ ਮੂੰਹ ਵਿੱਚ ਪਾਉਂਦਾ ਹੈ। ਇਹ ਸਭ ਦੇਖ ਕੇ ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ, ਕਿਉਂਕਿ ਅੱਜ ਤੋਂ ਪਹਿਲਾਂ ਉਸ ਨੂੰ ਇਹ ਸਭ ਕੁਝ ਮਹਿਸੂਸ ਹੀ ਨਹੀਂ ਸੀ ਹੋਇਆ ਜੋ ਅੱਜ ਉਸਨੇ ਮਹਿਸੂਸ ਕੀਤਾ। ਰਾਤ ਨੂੰ ਰਾਜੂ ਜੋਤੀ ਨਾਲ ਲਿਪਟ ਕੇ ਸੌਂ ਜਾਂਦਾ ਹੈ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ, ਜੋਤੀ ਦੇ ਜਾਣ ਦਾ ਸਮਾਂ ਹੁੰਦਾ ਹੈ ਤਾਂ ਉਹਦੇ ਦਿਮਾਗ ਵਿੱਚ ਇਹ ਚੱਲ ਰਿਹਾ ਹੁੰਦਾ ਹੈ ਕਿ ਮੈਂ ਇਸ ਕੰਮ ਦੇ ਪੈਸੇ ਨਹੀਂ ਲੈ ਸਕਦੀ। ਉਹ ਰਵੀ ਕੋਲ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਸ ਕੰਮ ਦੇ ਤੁਹਾਡੇ ਤੋਂ ਪੈਸੇ ਨਹੀਂ ਲੈਣੇ। ਅੱਗੇ ਤੋਂ ਵੀ ਜੇ ਤੁਹਾਨੂੰ ਕਦੇ ਮੇਰੀ ਲੋੜ ਪਈ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਨੰਬਰ ਤੁਹਾਡੇ ਕੋਲ ਹੈ, ਮੈਂ ਆ ਜਾਵਾਂਗੀ। ਉਹ ਭਾਵੁਕ ਹੋ ਕੇ ਕਹਿਣ ਲੱਗਦੀ ਹੈ ਕਿ ਮੈਨੂੰ ਅੱਜ ਜੋ ਕੁਝ ਮਿਲਿਆ ਹੈ, ਉਹ ਅੱਜ ਤੋਂ ਪਹਿਲਾਂ ਮੈਂ ਕਦੇ ਮਹਿਸੂਸ ਹੀ ਨਹੀਂ ਕੀਤਾ ਸੀ। ਮੈਂ ਇਸ ਦੇ ਪੈਸੇ ਬਿਲਕੁਲ ਨਹੀਂ ਲੈ ਸਕਦੀ। ਇਹ ਕਹਿ ਕੇ ਉਹ ਰਵੀ ਨੂੰ ਪੈਸੇ ਵਾਪਸ ਕਰ ਦਿੰਦੀ ਹੈ। ਰਵੀ ਉਹਨੂੰ ਕਹਿੰਦਾ ਹੈ, ਮੈਂ ਤੁਹਾਨੂੰ ਛੱਡ ਦਿੰਦਾ ਹਾਂ, ਦੱਸੋ ਤੁਸੀਂ ਕਿੱਥੇ ਜਾਣਾ? ਉਸ ਨੂੰ ਆਪਣੇ ਸਕੂਟਰ 'ਤੇ ਬਿਠਾ ਕੇ ਉਹਦੇ ਕਮਰੇ ਤੱਕ ਛੱਡ ਆਉਂਦਾ। ਜਦੋਂ ਉਹ ਜਾਣ ਵਾਲੀ ਹੁੰਦੀ ਹੈ ਤਾਂ ਕਹਿੰਦੀ ਹੈ, ਜੇ ਅੱਗੇ ਵੀ ਤੈਨੂੰ ਕਦੇ ਲੋੜ ਪਈ ਤਾਂ ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਪਹੁੰਚ ਜਾਵਾਂਗੀ। ਰਵੀ ਉਹਨੂੰ ਕਹਿੰਦਾ ਕਿ ਠੀਕ ਹੈ, ਜਦੋਂ ਵੀ ਮੇਰਾ ਪੁੱਤਰ ਆਪਣੀ ਮਾਂ ਨੂੰ ਯਾਦ ਆਇਆ ਕਰੂਗੀ, ਮੈਂ ਤੁਹਾਨੂੰ ਬੁਲਾ ਲਵਾਂਗਾ। ਥੋੜ੍ਹੇ ਟਾਈਮ ਦੀ ਹੀ ਗੱਲ ਹੈ, ਫਿਰ ਉਹ ਵੱਡਾ ਹੋ ਜਾਵੇਗਾ ਤੇ ਉਹਨੂੰ ਸਾਰੀ ਗੱਲ ਸਮਝ ਆ ਜਾਵੇਗੀ। ਰਵੀ ਆਪਣਾ ਸਕੂਟਰ ਲੈ ਕੇ ਚਲਾ ਜਾਂਦਾ ਹੈ, ਆਪਣੇ ਪੁੱਤਰ ਦਾ ਵੀ ਖਿਆਲ ਰੱਖਦਾ ਹੈ। 20 ਦਿਨਾਂ ਬਾਅਦ ਰਾਜੂ ਫੇਰ ਆਪਣੀ ਮਾਂ ਨੂੰ ਮਿਲਣ ਦੀ ਜਿੱਦ ਕਰਨ ਲੱਗਦਾ ਹੈ। ਰਵੀ ਜੋਤੀ ਨੂੰ ਫੋਨ ਕਰਕੇ ਬੁਲਾ ਲੈਂਦਾ, ਪਰ ਹੁਣ ਇਹ ਸਿਲਸਿਲਾ ਚਾਲੂ ਹੋ ਗਿਆ ਸੀ। ਰਾਜੂ ਥੋੜ੍ਹੇ ਟਾਈਮ ਬਾਅਦ ਹੀ ਆਪਣੀ ਮਾਂ ਨੂੰ ਯਾਦ ਕਰਦਾ ਤੇ ਜੋਤੀ ਉਹਨੂੰ ਮਿਲਣ ਲਈ ਆਉਂਦੀ ਰਹਿੰਦੀ, ਤਾਂ ਜੋਤੀ ਰਾਜੂ ਨੂੰ ਮਾਂ ਦੀ ਤਰ੍ਹਾਂ ਪਿਆਰ ਕਰਨ ਲੱਗ ਗਈ ਸੀ। ਰਵੀ ਨੂੰ ਵੀ ਹੁਣ ਜੋਤੀ ਚੰਗੀ ਲੱਗਣ ਲੱਗਦੀ ਹੈ। ਰਵੀ ਉਸ ਨੂੰ ਪਸੰਦ ਕਰਨ ਲੱਗ ਜਾਂਦਾ ਹੈ। ਜੋਤੀ ਵੀ ਰਵੀ ਦੀਆਂ ਚੰਗਿਆਈਆਂ ਨੂੰ ਦੇਖ ਕੇ ਉਸ ਨੂੰ ਪਸੰਦ ਕਰਨ ਲੱਗਦੀ ਹੈ, ਪਰ ਉਸ ਨੂੰ ਕੁਝ ਨਹੀਂ ਸੀ ਕਹਿੰਦੀ। ਇੱਕ ਵਾਰੀ ਜਦੋਂ ਜੋਤੀ ਰਵੀ ਦੇ ਘਰ ਆਉਂਦੀ ਹੈ ਤਾਂ ਰਾਜੂ ਦੇ ਸੌਣ ਤੋਂ ਬਾਅਦ ਰਵੀ ਉਹਦੇ ਨਾਲ ਗੱਲਾਂ ਕਰਨ ਲੱਗਦਾ। ਉਸ ਨੂੰ ਪੁੱਛਦਾ ਕਿ ਤੂੰ ਇਹ ਧੰਦਾ ਕਿਉਂ ਕਰਦੀ ਹੈ, ਕਿ ਤੇਰੇ ਘਰ ਵਿੱਚ ਹੋਰ ਨਹੀਂ ਕੋਈ ਜਿਹੜਾ ਪੈਸਾ ਕਮਾ ਸਕੇ? ਇਹ ਸੁਣ ਕੇ ਜੋਤੀ ਉਸ ਵੱਲ ਅਜੀਬ ਨਜ਼ਰਾਂ ਨਾਲ ਦੇਖਣ ਲੱਗਦੀ ਹੈ। ਰਵੀ ਨੂੰ ਲੱਗਦਾ ਕਿ ਸ਼ਾਇਦ ਇਹ ਬੁਰਾ ਮੰਨ ਗਈ, ਪਰ ਫਿਰ ਉਹ ਆਪਣੀਆਂ ਅੱਖਾਂ ਵਿੱਚ ਹੰਝੂ ਭਰ ਕੇ ਰਵੀ ਨੂੰ ਆਪਣੀ ਸਾਰੀ ਕਹਾਣੀ ਦੱਸਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੇ ਮੇਰਾ ਬਜ਼ੁਰਗ ਬਾਪ ਇੱਕ ਕਿਰਾਏ ਦੇ ਘਰ ਵਿੱਚ ਰਹਿੰਦੇ ਹਾਂ। ਪਹਿਲਾਂ ਮੇਰਾ ਵਿਆਹ ਹੋਇਆ ਸੀ, ਪਰ ਮੇਰੇ ਘਰ ਵਾਲਾ ਇੱਕ ਨੰਬਰ ਦਾ ਨਸ਼ੇੜੀ ਨਿਕਲਿਆ। ਇੱਕ ਦਿਨ ਉਹ ਮੈਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲਾ ਗਿਆ, ਬਾਅਦ ਵਿੱਚ ਕਦੇ ਵਾਪਸ ਹੀ ਨਹੀਂ ਆਇਆ। ਹੁਣ ਮੈਂ ਆਪਣੇ ਬਾਪੂ ਦੇ ਨਾਲ ਰਹਿੰਦੀ ਹਾਂ ਤੇ ਮੇਰੇ ਬਾਪੂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ।
ਅਤੇ ਉਹ ਬਿਮਾਰ ਹੀ ਰਹਿੰਦੇ ਨੇ। ਮੈਂ ਕਈ ਥਾਵਾਂ 'ਤੇ ਕੰਮ ਲਈ ਪੁੱਛਿਆ ਵੀ ਸੀ, ਪਰ ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਇਸ ਲਈ ਮੈਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ। ਮੈਂ ਘਰ ਨੂੰ ਚਲਾਉਣ ਲਈ ਹੁਣ ਇਸ ਕੰਮ ਵਿੱਚ ਪੈ ਗਈ। ਮੇਰੇ ਕੋਲ ਕੋਈ ਹੋਰ ਸਹਾਰਾ ਨਹੀਂ ਸੀ, ਇਸ ਲਈ ਇਹ ਮੇਰੀ ਮਜਬੂਰੀ ਬਣ ਗਈ। ਇਹ ਸਭ ਕੁਝ ਦੱਸਦੇ ਹੋਏ ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਰਵੀ ਉਸ ਨੂੰ ਚੁੱਪ ਕਰਵਾਉਂਦਾ। ਰਵੀ ਸਾਰੀ ਰਾਤ ਉਹਦੇ ਬਾਰੇ ਸੋਚਦਾ ਰਹਿੰਦਾ ਅਤੇ ਅਗਲੇ ਦਿਨ ਸਵੇਰੇ ਜਿਵੇਂ ਹੀ ਉਹਨੂੰ ਛੱਡਣ ਜਾਂਦਾ ਤਾਂ ਰਸਤੇ ਵਿੱਚ ਜੋਤੀ ਨੂੰ ਪੁੱਛਣ ਲੱਗਦਾ ਕਿ ਜੇਕਰ ਤੈਨੂੰ ਕੋਈ ਸਹਾਰਾ ਦੇਣ ਲਈ ਕਹੇ ਤਾਂ ਤੂੰ ਉਹਦੇ ਨਾਲ ਰਹਿਣ ਲਈ ਤਿਆਰ ਹੋਵੇਂਗੀ? ਪਰ ਜੋਤੀ ਕਹਿੰਦੀ ਹੈ ਕਿ ਮੇਰੀ ਕਿਸਮਤ ਇੰਨੀ ਚੰਗੀ ਨਹੀਂ ਕਿ ਕੋਈ ਮੈਨੂੰ ਸਹਾਰਾ ਦੇਵੇ, ਇੱਥੇ ਤਾਂ ਹਰ ਕੋਈ ਮਤਲਬੀ ਹੈ। ਰਵੀ ਉਹਨੂੰ ਕਹਿੰਦਾ, ਜੇ ਕੋਈ ਤੇਰੀ ਤੇ ਤੇਰੇ ਬਾਪ ਦੀ ਜ਼ਿੰਮੇਵਾਰੀ ਚੱਕੇ, ਤੂੰ ਫਿਰ ਉਹਦੇ ਨਾਲ ਰਹਿਣਾ ਪਸੰਦ ਕਰੇਂਗੀ? ਇਹ ਸੁਣ ਕੇ ਜੋਤੀ ਕਹਿੰਦੀ ਹੈ, ਹਾਂ, ਜੇ ਇਸ ਤਰ੍ਹਾਂ ਹੋਵੇਗਾ ਤਾਂ ਮੈਂ ਜ਼ਰੂਰ ਉਹਦੇ ਨਾਲ ਰਹਿਣਾ ਪਸੰਦ ਕਰਾਂਗੀ। ਰਵੀ ਕਹਿੰਦਾ ਕਿ ਠੀਕ ਹੈ ਜੋਤੀ, ਹੁਣ ਮੈਂ ਤੇਰੀ ਤੇ ਤੇਰੇ ਬਾਪੂ ਦੀ ਜ਼ਿੰਮੇਵਾਰੀ ਚੱਕਣ ਲਈ ਤਿਆਰ ਹਾਂ, ਪਰ ਤੈਨੂੰ ਵੀ ਮੇਰੇ ਬੱਚੇ ਦੀ ਦੇਖਭਾਲ ਇੱਕ ਮਾਂ ਦੀ ਤਰ੍ਹਾਂ ਕਰਨੀ ਪਵੇਗੀ। ਇਹ ਸੁਣ ਕੇ ਜੋਤੀ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦੀ ਹੈ। ਉਹ ਕਹਿਣ ਲੱਗਦੀ ਹੈ ਕਿ ਰਵੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਰਵੀ ਕਹਿੰਦਾ ਕਿ ਮੈਂ ਬਿਲਕੁਲ ਸਹੀ ਕਹਿ ਰਿਹਾ, ਕਿਉਂਕਿ ਤੂੰ ਵੀ ਮਜਬੂਰ ਹੈ ਤੇ ਮੈਂ ਵੀ ਆਪਣੇ ਪੁੱਤਰ ਕਰਕੇ ਕਾਫੀ ਪਰੇਸ਼ਾਨ ਹਾਂ। ਤੇਰਾ ਸੁਭਾਅ ਚੰਗਾ ਦੇਖ ਕੇ ਮੈਂ ਤੈਨੂੰ ਪਸੰਦ ਕਰਨ ਲੱਗਿਆ। ਕਿਉਂ ਨਾ ਹੁਣ ਆਪਾਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੀਏ। ਬਾਪੂ ਦੀ ਜ਼ਿੰਮੇਵਾਰੀ ਵੀ ਮੈਂ ਚੱਕ ਲਵਾਂਗਾ, ਤੂੰ ਮੇਰੇ ਬੱਚੇ ਦਾ ਖਿਆਲ ਰੱਖੀਂ। ਇਹ ਸੁਣ ਕੇ ਜੋਤੀ ਕਹਿੰਦੀ ਹੈ ਕਿ ਜੇ ਅਜਿਹੀ ਗੱਲ ਹੈ ਤਾਂ ਠੀਕ ਹੈ, ਮੈਂ ਤੈਨੂੰ ਸੋਚ ਕੇ ਦੱਸ ਦੇਵਾਂਗੀ। ਰਵੀ ਉਹਨੂੰ ਘਰ ਛੱਡ ਕੇ ਵਾਪਸ ਦੁਕਾਨ 'ਤੇ ਚਲਾ ਜਾਂਦਾ। ਸ਼ਾਮ ਤੱਕ ਜੋਤੀ ਨੇ ਆਪਣਾ ਫੈਸਲਾ ਲੈ ਲਿਆ ਸੀ। ਸ਼ਾਮ ਨੂੰ ਜੋਤੀ ਰਵੀ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੈਂ ਬਹੁਤ ਸੋਚਿਆ ਤਾਂ ਮੈਂ ਇਹ ਫੈਸਲਾ ਕੀਤਾ, ਮੈਂ ਤੇਰੇ ਨਾਲ ਰਹਿਣ ਲਈ ਤਿਆਰ ਹਾਂ। ਰਵੀ ਕਹਿੰਦਾ, ਫਿਰ ਠੀਕ ਹੈ, ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ ਤੇ ਤੈਨੂੰ ਇਹ ਕੰਮ ਛੱਡਣਾ ਪਵੇਗਾ। ਆਪਾਂ ਇਹ ਸ਼ਹਿਰ ਛੱਡ ਕੇ ਕਿਤੇ ਹੋਰ ਚਲੇ ਜਾਵਾਂਗੇ, ਜਿੱਥੇ ਤੈਨੂੰ ਕੋਈ ਨਾ ਪਹਿਚਾਣਦਾ ਹੋਵੇ। ਉਸ ਤੋਂ ਬਾਅਦ ਰਵੀ ਤੇ ਜੋਤੀ ਵਿਆਹ ਕਰਵਾ ਲੈਂਦੇ ਨੇ ਤੇ ਉਹ ਇੱਥੋਂ ਕਿਸੇ ਦੂਜੇ ਸ਼ਹਿਰ ਵਿੱਚ ਸ਼ਿਫਟ ਹੋ ਜਾਂਦੇ ਨੇ। ਉੱਥੇ ਜਾ ਕੇ ਉਹ ਕਿਰਾਏ ਦਾ ਕਮਰਾ ਲੈਂਦੇ ਆ ਤੇ ਰਹਿਣ ਲੱਗਦੇ ਆ। ਰਵੀ ਹੁਣ ਉੱਥੇ ਇੱਕ ਫੈਕਟਰੀ ਵਿੱਚ ਲੱਗ ਗਿਆ ਸੀ ਤੇ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗਿਆ। ਜੋਤੀ ਦਾ ਬਾਪੂ ਵੀ ਉਹਨਾਂ ਨਾਲ ਹੀ ਰਹਿਣ ਲੱਗਿਆ ਸੀ। ਰਵੀ ਜੋਤੀ ਦੇ ਬਾਪੂ ਦਾ ਬਹੁਤ ਖਿਆਲ ਰੱਖਦਾ ਤੇ ਜੋਤੀ ਰਵੀ ਦੇ ਪੁੱਤਰ ਰਾਜੂ ਨੂੰ ਸਕੀ ਮਾਂ ਵਾਂਗ ਪਿਆਰ ਕਰਦੀ। ਜੋਤੀ ਸਿਲਾਈ ਦਾ ਕੰਮ ਆਉਂਦਾ ਸੀ।
ਉਸ ਨੇ ਕੁਝ ਪੈਸੇ ਇਕੱਠੇ ਕਰਕੇ ਸਿਲਾਈ ਮਸ਼ੀਨ ਲਿਆਂਦੀ ਤੇ ਆਂਢ-ਗੁਆਂਢ ਦੀਆਂ ਔਰਤਾਂ ਜੋਤੀ ਤੋਂ ਕੱਪੜੇ ਸਿਲਾਈ ਕਰਾਉਣ ਲੱਗੀਆਂ। ਰਵੀ ਤੇ ਜੋਤੀ ਨੇ ਹੱਡ ਤੋੜ ਮਿਹਨਤ ਕੀਤੀ ਅਤੇ ਆਪਣਾ ਘਰ ਖਰੀਦ ਲਿਆ। ਸਮੇਂ ਦੇ ਨਾਲ ਉਹਨਾਂ ਦੇ ਘਰ ਧੀ ਨੇ ਜਨਮ ਲਿਆ ਤੇ ਰਾਜੂ ਵੱਡਾ ਹੋ ਗਿਆ ਸੀ। ਉਸ ਨੂੰ ਸਕੂਲ ਪੜ੍ਹਨੇ ਪਾ ਦਿੱਤਾ। ਰਵੀ ਜੋਤੀ ਦਾ ਬਹੁਤ ਖਿਆਲ ਰੱਖਦਾ। ਹੁਣ ਦੋਵੇਂ ਪਰਿਵਾਰ ਵਿੱਚ ਬਹੁਤ ਖੁਸ਼ ਸਨ ਤੇ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰਨ ਲੱਗੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ ਸ਼ੇਅਰ ਵੀ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ।